ਕੈਬਿਨੇਟ ਮੰਤਰੀ ਲਾਲਚੰਦ ਕਟਾਰੁਚਕ ਵੱਲੋਂ ਕੀਤੀ ਗਈ ਪਠਾਨਕੋਟ ਫੇਰੀ। ਫੇਰੀ ਦੌਰਾਨ ਪਰਿਆਵਰਨ ਨੂੰ ਠੀਕ ਰੱਖਣ ਲਈ ਨਾਨਕ ਬਗੀਚੀ ਦੀ ਕੀਤੀ ਗਈ ਸ਼ੁਰੂਆਤ। ਲਗਾਤਾਰ ਮੌਸਮ 'ਚ ਹੋ ਰਹੇ ਬਦਲਾਵ ਦੇ ਚੱਲਦੇ ਦੁਨੀਆ ਦੇ ਸਾਰੇ ਦੇਸ਼ ਚਿੰਤਾ ਵਿੱਚ ਹਨ ਅਤੇ ਇਸ ਸਥਿਤੀ ਦੇ ਨਾਲ ਨਜਿੱਠਣ ਦੇ ਲਈ ਵੱਖੋ-ਵੱਖ ਤਰੀਕੇ ਨਾਲ ਉਪਰਾਲੇ ਕੀਤੇ ਜਾ ਰਹੇ ਨੇ। ਜੇਕਰ ਗੱਲ ਭਾਰਤ ਦੇਸ਼ ਦੀ ਕਰੀਏ ਤਾਂ ਭਾਰਤ ਵੀ ਇਸ ਮੌਸਮ ਦੀ ਤਬਦੀਲੀ ਤੋਂ ਪਿੱਛੇ ਨਹੀਂ ਹੈ ਅਤੇ ਇਸ ਨੂੰ ਰੋਕਣ ਦੇ ਲਈ ਜਿੱਥੇ ਸਰਕਾਰਾਂ ਵੱਲੋਂ ਪ੍ਰਯਾਸ ਕੀਤੇ ਜਾ ਰਹੇ ਨੇ, ਉੱਥੇ ਹੀ ਸਮਾਜ ਸੇਵੀ ਸੰਸਥਾਵਾਂ ਵੱਲੋਂ ਵੀ ਆਪਣਾ ਯੋਗਦਾਨ ਦਿੱਤਾ ਜਾ ਰਿਹਾ ਹੈ ਅਤੇ ਇਸੇ ਦੇ ਚੱਲਦੇ ਅੱਜ ਪਰਿਆਵਰਨ ਦਿਵਸ ਮੌਕੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੁਚਕ ਵੱਲੋਂ ਪਠਾਨਕੋਟ ਦੀ ਫੇਰੀ ਕੀਤੀ ਗਈ ਅਤੇ ਰੁੱਖ ਲਗਾਏ ਗਏ। ਇਸ ਮੌਕੇ ਪੱਤਰਕਾਰਾਂ ਦੇ ਨਾਲ ਗੱਲ ਕਰਦੇ ਹੋਏ ਉਹਨਾਂ ਕਿਹਾ ਕਿ ਅੱਜ ਸਾਰੀ ਦੁਨੀਆ 'ਚ ਮੌਸਮ ਦੇ ਬਦਲਾਵ ਨੂੰ ਲੈ ਕੇ ਚਿੰਤਾ ਬਣੀ ਹੋਈ ਹੈ ਅਤੇ ਉਹਨਾਂ ਵੱਲੋਂ ਅੱਜ ਪਰਿਆਵਰਨ ਦਿਹਾੜੇ ਮੌਕੇ ਪਠਾਨਕੋਟ ਵਿਖੇ ਨਾਨਕ ਬਗੀਚੀ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਵਿੱਚ ਰੁੱਖ ਲਗਾਏ ਗਏ ਨੇ। ਇਸ ਮੌਕੇ ਉਹਨਾਂ ਲੋਕਾਂ ਅੱਗੇ ਅਪੀਲ ਕਰਦੇ ਹੋਏ ਕਿਹਾ ਕਿ ਹਰ ਇੱਕ ਪਰਿਵਾਰ ਨੂੰ ਚਾਹੀਦਾ ਹੈ ਕਿ ਘੱਟੋ-ਘੱਟ ਇੱਕ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ ਤਾਂ ਜੋ ਪਰਿਆਵਰਨ ਨੂੰ ਬਚਾਇਆ ਜਾ ਸਕੇ ਅਤੇ ਭਵਿੱਖ 'ਚ ਪਰਿਆਵਰਨ ਨੂੰ ਲੈ ਕੇ ਆਉਣ ਵਾਲੀ ਤਰਾਸਦੀ ਨੂੰ ਟਾਲਿਆ ਜਾ ਸਕੇ।
ਬੂਟੇ ਜਿਹੜੇ ਲਗਾਏ ਜਾਂਦੇ।
ਅ, ਬਿਲਕੁਲ, ਸਭ ਤੋਂ ਪਹਿਲਾਂ ਤਾਂ ਅ, ਸਾਰੀ ਇਸ ਕਾਇਨਾਤ ਦੇ ਅੰਦਰ ਅ, ਬਸਣ ਵਾਲੇ ਸਾਰੇ ਇਨਸਾਨਾਂ ਨੂੰ, ਮਨੁੱਖਾਂ ਨੂੰ ਔਰ ਅ, ਅੱਜ ਕਿਉਂਕਿ ਇੰਟਰਨੈਸ਼ਨਲ ਪਰਿਆਵਰਨ ਦਿਵਸ ਹੈਗਾ, ਸੋ ਅ, ਉਹਨਾਂ ਸਭ ਜੀਵਾਂ ਨੂੰ ਸਾਡੀਆਂ ਦੁਆਵਾਂ ਨੇ ਅ, ਜਿਹੜੇ ਇਸ ਧਰਤੀ ਦੇ ਉੱਤੇ ਸਾਹ ਲੈ ਰਹੇ ਆ, ਉਹ ਵਧਣ ਫੁੱਲਣ। ਤੇ ਨਾਲ ਦੀ ਨਾਲ ਜਿਹੜਾ ਅੱਜ ਕਲਾਈਮੇਟ ਚੇਂਜਸ ਹੋ ਰਹੀਆਂ ਨੇ ਦੁਨੀਆ ਪੱਧਰ ਦੇ ਉੱਤੇ, ਉਹ ਬੜੀਆਂ ਖਤਰਨਾਕ ਨੇ ਕਈ ਪੱਖਾਂ ਤੋਂ। ਸੋ ਉਹ ਜਿਹੜੇ ਖਤਰਨਾਕ ਪੱਖ ਨੇ, ਉਹ ਅ, ਮਨੁੱਖੀ ਹੋਂਦ ਦੇ ਲਈ ਅ, ਨਵੀਆਂ ਚੁਣੌਤੀਆਂ ਲੈ ਕੇ ਆ ਰਹੇ ਆ, ਨਵੇਂ ਅ, ਸਵਾਲ ਖੜ੍ਹੇ ਕਰ ਰਹੇ ਆ। ਸੋ ਸਾਰੀ ਦੁਨੀਆ ਦੇ ਅੰਦਰ ਅੱਜ ਅ, ਵਿਸ਼ਵ ਵਾਤਾਵਰਣ ਦਿਵਸ ਮਨਾਇਆ ਜਾ ਰਿਹਾ। ਸੋ ਅ, ਮੇਰੇ ਵੱਲੋਂ ਵੀ ਔਰ ਸਾਡੇ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਪੰਜਾਬ ਸਰਕਾਰ ਵੱਲੋਂ ਸਭ ਨੂੰ ਜਿੱਥੇ ਇਸ ਦਿਵਸ ਦੀਆਂ ਅ, ਸ਼ੁਭ ਕਾਮਨਾਵਾਂ ਨੇ, ਉਹਦੇ ਨਾਲ ਦੀ ਨਾਲ ਅਸੀਂ ਅਪੀਲ ਕਰਾਂਗੇ ਕਿ ਅ, ਜਿਹੜੀ ਵੱਧ ਤੋਂ ਵੱਧ ਪਲਾਂਟੇਸ਼ਨ ਕੀਤੀ ਜਾਵੇ। ਸੋ ਅੱਜ ਅ, ਪਠਾਨਕੋਟ ਦੇ ਅੰਦਰ ਡਲਹੌਜੀ ਰੋਡ ਦੇ ਅ, ਨਾਲ ਡਾਕਟਰ ਅ, ਸੁਖ ਸਦਨ ਦੇ ਹਸਪੀਟਲ ਦੇ ਅ, ਕੋਲ ਅਸੀਂ ਇੱਕ ਗੁਰੂ ਨਾਨਕ ਬਗੀਚੀ ਦਾ ਅੱਜ ਇੱਥੇ ਲਾਇਆ। ਸੋ ਪੰਜ ਸੌ ਸੱਤਰ ਟਰੀ ਲਾਏ ਨੇ ਸਤਾਈ ਕਿਸਮ ਦੇ। ਸੋ ਅ, ਜਿੱਥੇ ਇਹ ਬੂਟੇ ਲਾ ਰਹੇ ਆ, ਉੱਥੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਹਰ ਮਨੁੱਖ ਲਾਵੇ ਇੱਕ ਰੁੱਖ ਅ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ, ਆਪਣੇ ਫਿਊਚਰ ਦੇ ਲਈ। ਸੋ ਬੇਸ਼ੱਕ ਭਾਵੇਂ ਦੁਨੀਆ ਪੱਧਰ ਦੇ ਉੱਤੇ ਬਹੁਤ ਸਾਰੇ ਵਿਗਿਆਨੀ ਲੱਗੇ ਹੋਏ ਆ ਨਵੀਆਂ ਖੋਜਾਂ ਨੂੰ ਕਰਨ ਦੇ ਲਈ ਬਹੁਤ ਸਾਰੇ ਵਾਤਾਵਰਨ ਪ੍ਰੇਮੀ ਲੱਗੇ ਹੋਏ ਆ ਪਰਿਆਵਰਨ ਦੀ ਸੁਰੱਖਿਆ ਦੇ ਲਈ। ਮੈਨੂੰ ਖੁਸ਼ੀ ਹੈ ਕਿ ਮੈਂ ਕੱਲ੍ਹ ਹੀ ਇੱਕ ਗਿਆਰਾਂ ਸਾਲ ਦੀ ਬੱਚੀ ਨੂੰ, ਬਾਰਾਂ ਸਾਲ ਦੀ ਬੱਚੀ ਨੂੰ, ਜਿਹਨੂੰ ਮੈਂ ਸਨਮਾਨਿਤ ਕਰਕੇ ਆਇਆ, ਉਸ ਬੱਚੀ ਨੇ ਅੱਠ ਹਜ਼ਾਰ ਬੂਟੇ ਪਟਿਆਲੇ ਦੇ ਸਰਾਊਂਡਿੰਗ ਏਰੀਏ ਚ ਲਾਏ ਆ। ਸੋ ਇਸ ਕਿਸਮ ਦੇ ਬਹੁਤ ਸਾਰੇ ਜੀਨੀਅਸ ਦਿਮਾਗ ਜਿਹੜੇ ਆ ਸਮਾਜ ਦੇ ਅੰਦਰ ਪਰਿਆਵਰਨ ਨੂੰ ਸ਼ੁੱਧ ਕਰਨ ਦੇ ਲਈ, ਵਾਤਾਵਰਨ ਦੀ ਰਾਖੀ ਦੇ ਲਈ ਕੰਮ ਕਰ ਰਹੇ ਆ। ਸੋ ਨਾਲ ਦੀ ਨਾਲ ਮੈਂ ਇਹ ਵੀ ਅਪੀਲ ਕਰਾਂਗਾ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਬਹੁਤ ਮਹਾਨ ਗੱਲਾਂ ਪਰਿਆਵਰਨ ਨੂੰ ਲੈ ਕੇ, ਧਰਤੀ ਨੂੰ ਲੈ ਕੇ, ਹਵਾ ਨੂੰ ਲੈ ਕੇ ਕੀਤੀਆਂ ਨੇ। ਸੋ ਅੱਜ ਦੇ ਮਨੁੱਖ ਦਾ ਇਹ ਫਰਜ਼ ਬਣਦਾ ਹੈ ਕਿ ਜਿੱਥੇ ਸਰਕਾਰਾਂ ਆਪਣੀ ਭੂਮਿਕਾ ਅਦਾ ਕਰ ਰਹੀਆਂ ਨੇ, ਉੱਥੇ ਅਸੀਂ ਇਕੱਲੇ ਇਕੱਲੇ ਵੀ ਜਿੱਥੇ ਵੀ ਬੈਠੇ ਹਾਂ, ਉਹਨਾਂ ਨੂੰ ਇਸ ਗੱਲ ਦੀ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਪਲਾਂਟੇਸ਼ਨ ਲਾਉਣ। ਸੋ ਪੰਜਾਬ ਸਰਕਾਰ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਜਿਹੜਾ ਸ਼ਹੀਦੀ ਦਿਹਾੜਾ ਆ ਰਿਹਾ, ਸੋ ਇਹਦੇ ਉੱਤੇ ਪੰਜਾਬ ਦੇ ਅੰਦਰ ਤਿੰਨ ਕਰੋੜ ਪੰਜਾਹ ਲੱਖ ਬੂਟੇ ਲਾਉਣ ਦਾ ਜਿਹੜਾ ਉਹ ਅਸੀਂ ਐਲਾਨ ਕੀਤਾ। ਸੋ ਉਹਦੇ ਲਈ ਮੈਂ ਲੋਕਾਂ ਨੂੰ ਅਪੀਲ ਕਰਦਾ, ਭਾਵੇਂ ਪਠਾਨਕੋਟ ਦੇ ਅੰਦਰ ਪੰਜਾਬ ਦੇ ਮੁਕਾਬਲੇ ਕਾਫੀ ਅੱਛੀ ਪਲਾਂਟੇਸ਼ਨ ਹੈਗੀ ਹੈ, ਲੇਕਿਨ ਇਹਦੇ ਬਾਵਜੂਦ ਜਿਹੜੀ ਵੱਡੀ ਚੁਣੌਤੀ ਹੈ, ਉਹਦੇ ਲਈ ਮੈਂ ਸਮਝਦਾ ਕਿ ਹਰ ਪਰਿਵਾਰ, ਹਰ ਮਨੁੱਖ ਆਪਣੇ ਆਪਣੇ ਢੰਗ ਦੇ ਨਾਲ ਉਹ ਰੁੱਖ ਵੀ ਲਾਵੇ ਤੇ ਰੁੱਖ ਨੂੰ ਵਿਕਾਸ ਕਰਨ ਦੇ ਲਈ ਉਹਦੀ ਮਦਦ ਵੀ ਕਰੇ। ਸੋ ਸਭ ਨੂੰ ਅੱਜ ਇੰਟਰਨੈਸ਼ਨਲ ਜਿਹੜਾ ਉਹ ਪਰਿਆਵਰਨ ਡੇ ਹੈ, ਉਹਦੀਆਂ ਬਹੁਤ ਬਹੁਤ ਮੁਬਾਰਕਾਂ।
ਗਲੋਬਲ।